ਉਸ ਦਾ ਨਾਚ ਸਾਊਥ ਤੱਕ ਮਸ਼ਹੂਰ ਆ। ਸਾਊਥ ਦੇ ਇੱਕ realityshow ਦੇ ਵਿੱਚ ਗਈ, ਉਸ ਤੋਂ ਬਾਅਦ Sony TV India's Best Dancer show ਦੇ ਵਿੱਚ ਗਈ।
ਸਟਾਰਟਿੰਗ ਦੇ ਵਿੱਚ ਸੀਗਾ ਕਿ ਮੈਨੂੰ ਰਿਜੈਕਸ਼ਨ ਬਹੁਤ ਮਿਲੀ ਆ ਕਿ ਕੁੜੀ ਆ ਡਾਂਸ ਕਰੂਗੀ, ਹੈ ਨਾ, ਅੱਗੇ ਅਸੀਂ ਵਿਆਹਣਾ ਵੀ ਹੈ ਤੇ ਅੱਗੇ ਜਿਹੜੀ ਫੈਮਿਲੀ ਮਿਲੂਗੀ ਉਹਨਾਂ ਨੇ ਕਹਿਣਾ ਇਹ ਤਾਂ ਨੱਚਦੀ ਆ।
ਬਹੁਤ ਸਾਰੇ realityshow ਹੁੰਦੇ ਆ, ਚਾਹੇ ਉਹ ਸਿੰਗਿੰਗ ਦੇ ਹੋਣ, ਚਾਹੇ ਉਹ ਡਾਂਸ ਦੇ ਹੋਣ। ਇਹਨਾਂ ਦੀ ਸੱਚਾਈ ਕੀ ਹੈ ਇਹਨਾਂ ਰਿਐਲਿਟੀ ਸ਼ੋਜ਼ ਦੀ, ਤੁਹਾਡੇ ਤੋਂ ਵੱਧ ਕੋਈ ਦੱਸ ਨਹੀਂ ਸਕਦਾ। ਕਹਿਣ ਦਾ ਮਤਲਬ ਪਾਰਸ਼ੀਅਲਿਟੀ ਹੁੰਦੀ ਹੈ, ਧੱਕੇਸ਼ਾਹੀ ਹੁੰਦੀ।
ਆਲਮੋਸਟ ਤਾਂ ਹੁਣ।
ਜੇਕਰ ਸਾਊਥ ਦੇ ਵਿੱਚ ਕੁੜੀ ਦਾ ਰਿਸ਼ਤਾ ਹੋਣਾ ਹੋਵੇ ਤੇ ਉਹ ਪਹਿਲਾਂ ਪੁੱਛਦੇ ਕੁੜੀ ਨੂੰ ਨੱਚਣਾ ਆਉਂਦਾ, ਕੁੜੀ ਨੂੰ ਗਾਉਣਾ ਆਉਂਦਾ। ਸਾਡੇ ਇੱਥੇ ਜੇਕਰ ਕੁੜੀ ਜੋਤੀ ਵਰਗੀ ਨਾਚ ਗਾਣੇ ਦੇ ਵਿੱਚ ਆ ਜਾਂਦੀ ਹੈ ਤਾਂ ਲੋਕ ਉਸ ਨੂੰ, ਉਸਦੇ ਕਿੱਤੇ ਨੂੰ ਇਹ ਕਹਿੰਦੇ ਨੇ ਕਿ ਇਹ ਕੰਮ ਸ਼ਰੀਫ ਲੋਕਾਂ ਦਾ ਨਹੀਂ।
ਹਾਂਜੀ,
ਤੁਹਾਨੂੰ ਵੀ ਸੁਣਨੀਆਂ ਪਈਆਂ। ਇਕਨੋਮਿਕ ਜੋ ਸਾਡੀਆਂ ਪ੍ਰੋਬਲਮਸ ਹੈਗੀਆਂ, ਉਹਨਾਂ ਨੂੰ ਤੁਹਾਡਾ ਇਹ ਡਾਂਸ ਹੱਲ ਕਰ ਦੂਗਾ।
ਜੇ ਤੁਸੀਂ ਠਾਣ ਲਿਆ ਨਾ ਆਪਣੀ ਆਪਣੀ ਆਰਟ ਦੇ ਵਿੱਚ ਕੁਝ ਕਰਨਾ ਆ, ਤੁਹਾਨੂੰ ਭਾਵੇਂ ਤੁਸੀਂ ਅਰਨਿੰਗ ਕਰਨੀ, ਭਾਵੇਂ ਤੁਸੀਂ ਫੇਮ ਬਣਾਉਣਾ ਆਪਣਾ, ਭਾਵੇਂ ਤੁਸੀਂ ਕਿਤੇ ਵੀ ਜਾਣਾ ਵਾ, ਉਹ ਤੁਸੀਂ ਕਰਕੇ ਰਹਿਣਾ ਜੇ ਤੁਹਾਡੇ 'ਚ ਉਹ ਕਾਬਲੀਅਤ ਹੈਗੀ ਹੈ। ਤੇ
ਜੀ।
ਡਰੈਸਿੰਗ ਸੈਂਸ ਨੂੰ ਲੈ ਕੇ ਮੈਂ ਬਹੁਤ ਕੁਝ ਸੁਣੀਆਂ ਗੱਲਾਂ, ਲਾਈਕ ਇਹੋ ਜਿਹੇ ਕੱਪੜੇ ਪਾ ਕੇ ਸਟੇਜ 'ਤੇ ਪਰਫੋਰਮ ਕਰੂਗੀ, ਡਾਂਸ ਕਰੂਗੀ, ਲੋਕਾਂ ਨੇ ਕੀ ਕਹਿਣਾ ਤੁਹਾਡੇ 'ਤੇ, ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਕਿ ਤੁਹਾਡੀ ਕੁੜੀ ਡਾਂਸ ਕਰਦੀ ਪਈ ਆ, ਇਹ ਚੰਗਾ ਕੰਮ ਨਹੀਂ ਹੈਗਾ, ਬਹੁਤ ਮਾੜਾ ਕੰਮ ਹੈ। ਇੱਦਾਂ ਬਹੁਤ ਗੱਲਾਂ ਸੁਣੀਆਂ ਮੈਂ। ਮੈਂ ਜਦੋਂ ਨੱਚਦੀ ਹਾਂ ਨਾ ਤੇ ਬਸ ਮੇਰਾ ਇੱਕ ਪਾਸਟ ਹੈ, ਲਾਈਕ ਮੈਂ ਜਦੋਂ ਟ੍ਰੇਨਿੰਗ ਲੈ ਰਹੀ ਸੀ ਮੈਂ ਉਦੋਂ ਇੱਦਾਂ ਸੀ ਕਿ ਮੇਰੀ ਫੈਮਿਲੀ ਦੇ ਵਿੱਚ ਇੱਕ ਸਾਈਕਲ ਹੁੰਦੀ ਸੀ ਜਿਹੜੀ ਕਿ ਮੇਰੇ ਫਾਦਰ ਜੀ ਲੈ ਕੇ ਜਾਂਦੇ ਸੀ ਤੇ ਹੋਰ ਘਰ 'ਚ ਕੋਈ ਕਨਵੈਂਸ ਨਹੀਂ ਸੀ ਤੇ ਮੈਂ ਪੈਦਲ ਹੀ ਜਾਣਾ।
ਹੂੰ
ਬੰਦ ਕਰੂੰਗੇ? ਮੰਮਾ ਜੀ ਨੇ ਕਿਹਾ ਸੀਗਾ ਕਿ ਜੋਤੀ ਮੈਨੂੰ ਵੀ ਇਸ ਸਟੇਜ 'ਤੇ ਲੈ ਕੇ ਜਾਈਂ, ਤੇ ਜਦੋਂ ਵੀ ਮੈਂ ਡਾਂਸ ਕਰਦੀ ਹਾਂ ਨਾ, ਬਸ ਉਹ ਚੀਜ਼ਾਂ ਸੋਚ ਕੇ ਕਰਦੀ ਹਾਂ ਕਿ ਨਹੀਂ, ਮੈਂ ਇਹਨਾਂ ਨੂੰ ਲੈ ਕੇ ਜਾਣਾ ਉੱਥੇ।
ਹੂੰ ਨੱਚਣਾ ਵੀ ਇਬਾਦਤ ਬਣ ਜਾਂਦਾ ਜੇ ਨੱਚਣ ਦਾ ਯਾਰੋ ਢੰਗ ਹੋਵੇ, ਰੰਗ ਉਸੇ ਉੱਤੇ ਚੜ੍ਹਦਾ ਏ ਜੇ ਤੇ ਮੁਰਸ਼ਿਦ ਰੰਗਿਆ ਰੰਗ ਹੋਵੇ। ਨੱਚਣਾ ਇਬਾਦਤ ਹੈ। ਜੇਕਰ ਬੰਦਾ ਸੁਰ ਤੇ ਤਾਲ ਦੇ ਨਾਲ ਜ਼ਿੰਦਗੀ ਦੀਆਂ ਨਰਬਾਂ ਤਰਜ਼ਾਂ ਨੂੰ ਸਮਝਦਾ ਹੋਇਆ ਨੱਚਦਾ ਹੈ ਤਾਂ ਫਿਰ ਉਹ ਜ਼ਿੰਦਗੀ ਦੇ ਰੰਗ ਨਾਚ ਗਾਣੇ ਮਾਣਦਾ ਹੈ ਤੇ ਅੱਗੇ ਵੱਧਦਾ ਹੈ। ਤੇ ਅੱਜ ਸਾਡੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਕੁੜੀ ਹੈ, ਉਹ ਆਪਣੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਦੇ ਤਾਲ ਦੇ ਨਾਲ ਤਾਲ ਮਿਲਾ ਕੇ ਅੱਗੇ ਵਧ ਰਹੀ ਹੈ ਔਰ ਇੰਨਾ ਖੂਬਸੂਰਤ ਨੱਚ ਰਹੀ ਹੈ ਕਿ ਉਸ ਦਾ ਨਾਚ ਸਾਊਥ ਤੱਕ ਮਸ਼ਹੂਰ ਆ। ਸਾਊਥ ਦੇ ਇੱਕ realityshow ਦੇ ਵਿੱਚ ਗਈ, ਉਸ ਤੋਂ ਬਾਅਦ ਸੋਨੀ ਟੀਵੀ ਦੇ ਇੰਡੀਆਜ਼ ਬੈਸਟ Dancer ਸ਼ੋਅ ਦੇ ਵਿੱਚ ਗਈ। ਉੱਥੇ ਵੀ ਉਹਨੇ ਹਜ਼ਾਰਾਂ ਕੁੜੀਆਂ ਦੇ ਵਿੱਚੋਂ 40 ਕੁੜੀਆਂ ਦਾ ਜੋ ਗਰੁੱਪ ਚੁਣਿਆ ਗਿਆ, ਉਹਦੇ ਵਿੱਚ ਆਪਣੀ ਥਾਂ ਬਣਾਈ ਤੇ ਅੱਜ ਸਾਡੇ ਨਾਲ ਉਹੀ ਕੁੜੀ ਹੈ ਜੋਤੀ। ਜੋਤੀ, ਸਵਾਗਤ ਪਹਿਲਾਂ ਤਾਂ।
Thank you so much.
ਬਹੁਤ ਵੱਡੀਆਂ ਪ੍ਰਾਪਤੀਆਂ ਨੇ ਤੁਹਾਡੀਆਂ ਇਸ ਡਾਂਸ ਨੂੰ ਲੈ ਕੇ। ਇਹ ਡਾਂਸ ਜਿਹੜਾ ਹੈ, ਸਾਊਥ ਵਿੱਚ ਇਹਦੀ ਪਰਿਭਾਸ਼ਾ ਕੁਝ ਹੋਰ ਦਿੰਦੇ ਨੇ, ਪੰਜਾਬ ਦੇ ਵਿੱਚ ਇਹਦੀ ਪਰਿਭਾਸ਼ਾ ਕੁਝ ਹੋਰ ਦਿੰਦੇ ਨੇ।
ਹਾਂਜੀ।
ਪੰਜਾਬ ਦੇ ਵਿੱਚ ਇਸ ਨੂੰ ਕਿਸੇ ਹੋਰ ਤਰੀਕੇ ਨਾਲ ਲੈਂਦੇ ਨੇ, ਸਾਊਥ ਦੇ ਵਿੱਚ ਹੋਰ ਤਰੀਕੇ ਨਾਲ ਲੈਂਦੇ ਨੇ।
ਜੀ ਜੀ।
ਤੁਹਾਡੇ ਘਰਦਿਆਂ ਦਾ ਕੀ ਕਹਿਣਾ ਇਸ ਨਾਚ ਪ੍ਰਤੀ?
ਮੇਰੀ ਫੈਮਿਲੀ 'ਚ ਸਪੈਸ਼ਲੀ ਤਾਂ ਮੇਰੀ ਮੋਮ ਜੀ ਬਹੁਤ ਜ਼ਿਆਦਾ ਸਪੋਰਟਿਵ ਨੇ, ਬਹੁਤ ਜ਼ਿਆਦਾ। ਮੇਰੇ ਬ੍ਰਦਰਸ ਬਹੁਤ ਸਪੋਰਟਿਵ ਨੇ, ਬਟ ਸਟਾਰਟਿੰਗ ਦੇ ਵਿੱਚ ਸੀਗਾ ਕਿ ਮੇਰੇ ਫਾਦਰ ਜੀ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਪਸੰਦ ਸੀਗੀਆਂ ਕਿ ਕੁੜੀ ਆ ਡਾਂਸ ਕਰੂਗੀ, ਹੈ ਨਾ, ਅੱਗੇ ਅਸੀਂ ਵਿਆਹੁਣਾ ਵੀ ਹੈ ਅਤੇ ਅੱਗੇ ਜਿਹੜੀ ਫੈਮਿਲੀ ਮਿਲੂਗੀ ਉਹਨਾਂ ਨੇ ਕਹਿਣਾ ਇਹ ਤਾਂ ਨੱਚਦੀ ਆ, ਹੈ ਨਾ।
ਹੂੰ ਹੂੰ
ਅਤੇ ਇਹਨਾਂ ਚੀਜ਼ਾਂ ਨੂੰ ਵੇਖ ਕੇ ਫਿਰ ਉਹ ਮਤਲਬ ਉਹ ਮਨਾ ਕਰਦੇ ਸੀ ਕਿ ਨਹੀਂ ਵੀ ਅਸੀਂ ਤੁਹਾਨੂੰ ਇਸ ਫੀਲਡ ਦੇ ਵਿੱਚ ਨਹੀਂ ਅਸੀਂ ਭੇਜਣਾ ਅੱਗੇ।
ਹੂੰ
ਬਟ ਹੌਲੀ ਹੌਲੀ ਜਦੋਂ ਮੈਂ ਲਾਈਕ ਇਸ ਫੀਲਡ ਦੇ ਵਿੱਚ ਮੈਂ ਗਰੋ ਕੀਤਾ ਅਤੇ ਮੰਮਾ ਨੇ ਵੀ ਕਾਫੀ ਸਮਝਾਇਆ ਉਹਨਾਂ ਨੂੰ ਕਿ ਇਹ ਫੀਲਡ ਅੱਛੀ ਹੈ, ਸਾਡੀ ਕੁੜੀ 'ਚ ਟੈਲੈਂਟ ਹੈ, ਤੁਸੀਂ ਉਹਨਾਂ ਨੂੰ ਸਪੋਰਟ ਕਰੋ।
ਹੂੰ
ਅਤੇ ਅੱਗੇ ਜਦੋਂ ਮੈਂ ਆਪਣੇ ਆਪ ਲਈ ਸਟੈਂਡ ਲਿਆ ਇਸ ਫੀਲਡ ਦੇ ਵਿੱਚ ਅਤੇ ਇਸ ਫੀਲਡ ਦੇ ਵਿੱਚ ਮੈਂ ਗਰੋ ਕੀਤਾ, ਅਤੇ ਫਿਰ ਪਾਪਾ ਨੂੰ ਵੀ ਲੱਗਾ ਕਿ ਚਲੋ ਸਾਡੀ ਕੁੜੀ ਕੁਛ ਤਾਂ ਕਰ ਰਹੀ ਹੈ, ਕੁਛ ਤਾਂ ਉਹਨੂੰ ਮਿਲ ਰਿਹਾ। ਅਤੇ ਹੌਲੀ ਹੌਲੀ ਜਦੋਂ ਮੈਂ ਹੋਰ ਜ਼ਿਆਦਾ ਗਰੋ ਕੀਤੀ ਅਤੇ ਮੈਂ realityshow 'ਚ ਆਡੀਸ਼ਨ ਦੇਣੇ ਸਟਾਰਟ ਕੀਤੇ। ਸਟਾਰਟਿੰਗ ਦੇ ਵਿੱਚ ਸੀਗਾ ਕਿ ਮੈਨੂੰ ਰਿਜੈਕਸ਼ਨ ਬਹੁਤ ਮਿਲੀ ਆ, ਬਟ ਮੈਂ ਕਦੀ ਲਾਈਕ ਕਦੀ ਵੀ ਹਾਰ ਨਹੀਂ ਮੰਨਿਆ ਅਤੇ ਅੱਗੇ ਮੈਂ ਹੋਰ ਮਿਹਨਤ ਕੀਤੀ ਅਤੇ ਆਡੀਸ਼ਨਸ ਦਿੰਦੀ ਗਈ ਅਤੇ ਹੁਣ ਫਾਈਨਲੀ ਮੇਰੀ ਸਿਲੈਕਸ਼ਨ ਹੋਈ ਅਤੇ ਪਾਪਾ ਜੀ ਬਹੁਤ ਜ਼ਿਆਦਾ ਖੁਸ਼ ਹੋਏ ਅਤੇ ਹੁਣ ਤਾਂ ਬਹੁਤ ਜ਼ਿਆਦਾ ਸਪੋਰਟ ਕਰਦੇ ਨੇ, ਬਹੁਤ ਹੀ ਜ਼ਿਆਦਾ, ਅਤੇ ਮੈਨੂੰ ਇਸ ਗੱਲ ਦੀ ਬਹੁਤ ਜ਼ਿਆਦਾ ਖੁਸ਼ੀ ਹੈ।
ਬਿਲਕੁਲ ਜੀ, ਜਦੋਂ ਬੱਚਾ ਕੋਈ ਆਪਣੇ ਆਪ ਨੂੰ ਸਿੱਧ ਕਰ ਦਿੰਦਾ ਨਾ, ਫਿਰ ਤਾਂ ਖੁਸ਼ੀ ਮਾਪਿਆਂ ਨੂੰ ਹੁੰਦੀ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਸਾਨੂੰ ਕੁਝ ਕਰਕੇ ਦਿਖਾਉਣਾ ਪੈਂਦਾ। ਤੁਸੀਂ ਸਾਊਥ ਦੇ ਇੱਕ realityshow ਦੇ ਵਿੱਚ ਗਏ, ਉੱਥੇ ਜਾਣ ਦਾ ਸਬੱਬ ਕਿਵੇਂ ਬਣਿਆ?
ਸਾਊਥ ਦੇ ਜਿਹੜਾ realityshow ਸੀਗਾ, ਉਹਦੇ 'ਚ ਤਾਂ ਮੇਰੀ ਡਾਇਰੈਕਟ ਇੰਸਟਾ ਤੋਂ ਹੀ ਸਿਲੈਕਸ਼ਨ ਹੋਈ ਸੀਗੀ ਮੇਰੀ।
ਹੂੰ।
ਮੈਂ ਕਾਫੀ ਐਕਟਿਵ ਰਹਿੰਦੀ ਇੰਸਟਾ 'ਤੇ ਅਤੇ ਉਹਨਾਂ ਨੇ ਮੇਰੀ ਵੀਡੀਓਜ਼ ਤੋਂ ਹੀ ਸਿਲੈਕਸ਼ਨ ਕਰ ਲਈ ਸੀ। ਅਤੇ ਮਤਲਬ ਇਹ ਬਹੁਤ ਵੱਡੀ ਓਪੋਰਚੁਨਿਟੀ ਹੈ ਇੱਕ ਆਰਟਿਸਟ ਲਈ ਕਿ ਡਾਇਰੈਕਟ ਉਹਦੀ ਜਿਹੜੀ ਵੀਡੀਓਜ਼ ਉੱਥੋਂ ਸਿਲੈਕਸ਼ਨ ਹੋਈ, because ਇੱਕ realityshow ਦਾ ਜਿਹੜਾ ਪ੍ਰੋਸੀਜਰ ਹੁੰਦਾ ਆ, ਉਹ ਪਹਿਲਾਂ ਆਡੀਸ਼ਨ ਤੋਂ ਹੁੰਦਾ ਆ, ਬਟ ਮੈਨੂੰ ਇਹ ਚਾਂਸ ਮਿਲਿਆ ਅਤੇ ਮੈਂ ਬਹੁਤ ਜ਼ਿਆਦਾ ਲਾਈਕ ਖੁਸ਼ਨਸੀਬ ਹਾਂ। ਅਤੇ ਜੀ ਮੇਰੀ ਡਾਇਰੈਕਟ ਇੰਸਟਾ ਤੋਂ ਸਿਲੈਕਸ਼ਨ ਹੋਈ ਸੀ, ਫਿਰ ਅਗਾਂਹ ਜਾ ਕੇ ਮੈਂ ਉੱਧਰ ਜਿਹੜੇ ਰਾਊਂਡਸ ਹੁੰਦੇ ਨੇ ਉਹ ਕਲੀਅਰ ਕੀਤੇ ਸੀ।
ਅੱਛਾ, ਤੇ ਉੱਥੇ ਇਕੱਲੇ ਗਏ ਸੀ?
ਹਾਂਜੀ।
ਡਰ ਨਹੀਂ ਲੱਗਾ?
ਨਹੀਂ, ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗਾ।
ਮਾਪਿਆਂ ਨੂੰ?
ਉਹਨਾਂ ਨੂੰ ਤਾਂ ਲੱਗਿਆ ਹੋਣਾ, ਥੋੜ੍ਹਾ ਬਹੁਤ ਡਰ ਲੱਗਿਆ ਹੀ ਹੋਣਾ, ਬਟ ਇੱਕ ਹੁੰਦਾ ਨਾ ਕਿ ਤੁਹਾਨੂੰ ਹੀ ਉਹਨਾਂ ਨੂੰ ਇੱਕ ਹੌਸਲਾ ਦੇਣਾ ਹੁੰਦਾ, ਕੁਝ ਕਰਕੇ ਦਿਖਾਉਣਾ ਹੁੰਦਾ। ਜੇ ਤੁਸੀਂ ਉਹਨਾਂ ਨੂੰ ਹੌਸਲਾ ਦੇ ਦਿੱਤਾ ਨਾ, ਫਿਰ ਤੁਸੀਂ ਕੁਝ ਵੀ ਕਰੋ, ਉਹਨਾਂ ਨੂੰ ਤੁਹਾਡੇ 'ਤੇ ਯਕੀਨ ਹੈ ਤੇ ਇਹ ਸਭ ਤੋਂ ਵੱਡੀ ਚੀਜ਼ ਹੈ। ਤੇ ਉਹਨਾਂ ਨੂੰ ਮੇਰੇ 'ਤੇ ਭਰੋਸਾ ਸੀਗਾ ਤੇ ਉਹਨਾਂ ਨੇ ਭਰੋਸੇ 'ਤੇ ਹੀ ਮੈਨੂੰ ਉੱਥੇ ਭੇਜਿਆ ਤੇ ਮੈਂ ਅਗਾਂਹ ਮਤਲਬ ਉਹਨਾਂ ਦੇ ਜਿਹੜੇ ਭਰੋਸੇ 'ਤੇ ਕਾਇਮ ਰਹੀ ਹਾਂ।
ਜੀ, ਤੇ ਹੁਣ ਗੱਲ ਕਰਦੇ ਹਾਂ ਜਿਹੜਾ ਸੋਨੀ ਦਾ ਇੰਡੀਆਜ਼ ਬੈਸਟ Dancer ਸ਼ੋਅ ਸੀਗਾ, ਉਹਦੇ ਵਿੱਚ ਕਿੱਦਾਂ ਸਿਲੈਕਸ਼ਨ ਹੋਈ?
ਜੀ। ਹਾਂਜੀ, ਇੰਡੀਆਜ਼ ਬੈਸਟ Dancer ਦੇ ਵਿੱਚ ਮੈਂ ਪ੍ਰੋਪਰ ਦਿੱਲੀ ਆਡੀਸ਼ਨ ਦਿੱਤੇ ਸੀਗੇ। ਉੱਧਰ ਸਾਡੇ ਤਿੰਨ ਰਾਊਂਡ ਹੁੰਦੇ ਨੇ ਤੇ ਉਹ ਤਿੰਨੋਂ ਰਾਊਂਡ ਮੈਂ ਕਲੀਅਰ ਕੀਤੇ ਸੀ। ਫਿਰ ਮੇਰੀ ਬੰਬੇ ਲਈ ਸਿਲੈਕਸ਼ਨ ਹੋਈ ਸੀਗੀ। ਉਸ ਤੋਂ ਬਾਅਦ ਸਾਡਾ ਕਲੀ ਰਾਊਂਡ ਹੁੰਦਾ ਆ, ਉਹ ਵੀ ਮੈਂ ਕਲੀਅਰ ਕੀਤਾ। ਫਿਰ ਅਗਾਂਹ ਜਾ ਕੇ ਮੈਨੂੰ ਚਾਂਸ ਮਿਲਿਆ ਸਟੂਡੀਓ ਰਾਊਂਡ 'ਚ ਪਰਫੋਰਮ ਕਰਨ ਦਾ ਤੇ ਉੱਥੋਂ ਮੇਰੀ ਸਿਲੈਕਸ਼ਨ ਹੋਈ ਸੀਗੀ ਅੱਗੇ ਮੇਗਾ ਰਾਊਂਡ ਲਈ। ਤੇ ਇੱਦਾਂ ਇੱਕ ਪ੍ਰੋਸੀਜਰ ਹੁੰਦਾ ਆ ਕਿਸੇ ਵੀ realityshow 'ਚ, ਤੁਸੀਂ ਪਹਿਲਾਂ ਆਡੀਸ਼ਨ ਦੇਣੇ ਹੁੰਦੇ ਆ, ਫਿਰ ਅਗਾਂਹ ਅਗਾਂਹ ਸਿਲੈਕਸ਼ਨ ਹੁੰਦੀ ਆ।
ਜੀ, ਤੇ ਬਹੁਤ ਸਾਰੇ realityshow ਹੁੰਦੇ ਆ, ਬਹੁਤ ਸਾਰੇ, ਚਾਹੇ ਉਹ ਸਿੰਗਿੰਗ ਦੇ ਹੋਣ, ਚਾਹੇ ਉਹ ਡਾਂਸ ਦੇ ਹੋਣ, ਇਹਨਾਂ ਦੀ ਸੱਚਾਈ ਕੀ ਹੈ ਇਹਨਾਂ ਰਿਐਲਿਟੀ ਸ਼ੋਜ਼ ਦੀ? ਤੁਹਾਡੇ ਤੋਂ ਵੱਧ ਕੋਈ ਦੱਸ ਨਹੀਂ ਸਕਦਾ। ਅਸਲੀਅਤ ਕੀ ਹੈ ਇਹਨਾਂ ਦੀ?
Reality show ਦੀ ਰਿਐਲਿਟੀ ਜੇ ਆਪਾਂ ਦੇਖੀਏ ਤਾਂ ਸਮਟਾਈਮਸ ਹੁੰਦਾ ਆ ਕਿ ਜਿੱਦਾਂ ਕਈ ਆਰਟਿਸਟ ਬਹੁਤ ਅੱਛਾ ਪਰਫੋਰਮ ਕਰ ਰਹੇ ਹੁੰਦੇ ਨੇ, ਬਟ ਉਹਨਾਂ ਨੂੰ ਚਾਂਸ ਨਹੀਂ ਮਿਲ ਸਕਦਾ, ਨਹੀਂ ਮਿਲਦਾ। ਤੇ ਕਈ ਲਾਈਕ ਕਹਿ ਲਈਏ ਜਾਂ ਸਟੋਰੀ ਬੇਸ 'ਤੇ ਜਾਂ ਕੁਝ ਵੀ ਕਹਿ ਸਕਦੇ ਹਾਂ ਆਪਾਂ, ਕਈ ਆਰਟਿਸਟ ਫਿਰ ਇਹਨਾਂ ਚੀਜ਼ਾਂ ਤੋਂ ਪਿੱਛੇ ਰਹਿ ਜਾਂਦੇ ਨੇ ਤੇ ਕਈ ਜਿਹੜੇ ਲਾਈਕ ਇੰਨਾ ਵੀ ਡਿਜ਼ਰਵ ਨਹੀਂ ਕਰਦੇ, ਉਹ ਅੱਗੇ ਵੱਧ ਜਾਂਦੇ ਨੇ। ਤੇ ਇਹ ਚੀਜ਼ਾਂ ਇੱਕ ਲਾਈਕ ਕੁਝ ਵੀ ਕਹਿ ਸਕਦੇ ਹਾਂ ਆਪਾਂ ਕਿ ਇੱਕ ਜਿਹੜਾ ਅੱਛਾ ਆਰਟਿਸਟ ਹੁੰਦਾ ਉਹ ਪਿੱਛੇ ਰਹਿ ਜਾਂਦਾ ਤੇ ਜਿਹੜਾ ਨਹੀਂ ਹੁੰਦਾ ਉਹ ਫਿਰ ਅੱਗੇ ਵੱਧ ਜਾਂਦਾ। ਫਿਰ ਇਹ ਚੀਜ਼ਾਂ
ਕਹਿਣ ਦਾ ਮਤਲਬ ਪਾਰਸ਼ੀਅਲਿਟੀ ਹੁੰਦੀ ਹੈ, ਧੱਕੇਸ਼ਾਹੀ ਹੁੰਦੀ ਹੈ, ਹੁੰਦੀ ਹੈ।
ਆਲਮੋਸਟ ਤਾਂ ਹੁੰਦੀ ਆ।
ਦੇਖੋ, ਆਮ ਤੌਰ ਤੇ ਅਸੀਂ ਬਹੁਤ ਸਾਰੇ ਲੋਕਾਂ ਨੂੰ ਦੇਖਿਆ, ਬਹੁਤ ਸਾਰੇ ਚਿਹਰੇ ਐਸੇ ਨੇ ਕਿ ਜਿਹੜੇ ਇਹਨਾਂ realityshow ਦੇ ਵਿੱਚੋਂ ਪਹਿਲੇ ਨੰਬਰ ਤੇ ਆਏ, ਦੂਜੇ ਤੇ ਆਏ, ਤੀਜੇ ਤੇ ਆਏ, ਪਰ ਅੱਜ ਉਹ ਕਿਤੇ ਵੀ ਨਹੀਂ।
ਹਾਂਜੀ।
ਚਾਹੇ ਉਹ ਤੁਸੀਂ ਵਾਇਸ ਆਫ ਇੰਡੀਆ ਲੈ ਲਓ, ਇੰਡੀਅਨ ਆਈਡਲ ਲੈ ਲਓ, ਕੋਈ ਤੁਸੀਂ ਡਾਂਸ ਦਾ ਸ਼ੋਅ ਲੈ ਲਓ ਔਰ ਇੰਡੀਆ ਗੋਟ ਟੈਲੈਂਟ ਲੈ ਲਓ, ਜਿਹੜੇ ਲੋਕ ਪਹਿਲੇ ਨੰਬਰ ਤੇ ਆਉਂਦੇ ਨੇ ਉਹ ਅੱਜ ਚੇਤੇ ਵੀ ਨਹੀਂ ਸਾਨੂੰ, ਕਿੱਥੇ ਗਏ ਉਹ, ਠੀਕ ਹੈ।
ਹੂੰ ਹੂੰ ਹਾਂਜੀ।
ਤੇ ਜਿਹੜੇ ਇਹ ਚੀਜ਼ਾਂ ਨੇ ਕਿ ਜਦ ਉਹ ਅੱਗੇ ਆਉਂਦੇ ਨੇ, ਨੰਬਰਾਂ ਦੇ ਵਿੱਚ ਆ ਜਾਂਦੇ ਨੇ, ਪਰ ਫਿਰ ਪਤਾ ਨਹੀਂ ਕਿੱਥੇ ਚੱਲ ਜਾਂਦੇ ਨੇ। ਫਿਰ ਇਹਦਾ ਮਤਲਬ ਕਿ ਇਹਨਾਂ ਰਿਐਲਿਟੀ ਸ਼ੋਜ਼ ਦਾ ਜੋ ਅਸਲ ਸੱਚ ਆ, ਘਿਨਾਉਣਾ ਆ।
ਨਹੀਂ, ਅਸੀਂ ਘਿਨਾਉਣਾ ਵੀ ਨਹੀਂ ਕਹਿ ਸਕਦੇ, ਬਟ ਇਹ ਹੈ ਕਿ ਦੇਖੋ, ਜੇ ਤੁਸੀਂ ਕਿਸੇ ਵੀ realityshow 'ਚ ਅੱਗੇ ਵੀ ਜਾ ਰਹੇ ਹੋ, ਤੁਸੀਂ ਜਿੱਤ ਵੀ ਰਹੇ ਹੋ, ਬਟ ਮੇਨ ਹੁੰਦਾ ਕਿ ਜਿਹੜਾ ਲੋਕਾਂ ਦਾ ਪਿਆਰ ਹੈ ਨਾ, ਉਹ ਕਿੰਨਾ ਕੁ ਤੁਹਾਡੇ ਨਾਲ ਜੁੜਿਆ ਆ। ਜੇ ਤੁਹਾਡੇ ਨਾਲ ਲੋਕਾਂ ਦਾ ਪਿਆਰ ਜੁੜਿਆ ਆ, ਫਿਰ ਤਾਂ ਉਹ ਤੁਹਾਨੂੰ ਯਾਦ ਰੱਖਣਗੇ, ਤੁਹਾਡਾ ਟੈਲੈਂਟ ਬੋਲੂਗਾ, ਠੀਕ ਆ। ਜੇ ਉਹ ਤੁਹਾਡੇ ਨਾਲ ਕਨੈਕਟ ਹੀ ਨਹੀਂ ਹੋ ਸਕਦੇ, ਤੁਹਾਡੇ ਨਾਲ ਜੁੜੇ ਹੀ ਨਹੀਂ ਹੈਗੇ, ਫਿਰ ਉਹ ਕਿਸੇ ਨੇ ਯਾਦ ਨਹੀਂ ਰੱਖਣਾ ਤੁਹਾਨੂੰ।
ਤੇ ਇੱਦਾਂ ਹੈ ਹੁੰਦਾ ਵੀ ਜਿਹੜੇ ਫਸਟ ਆ ਜਾਂਦੇ ਨੇ ਜਾਂ ਸੈਕਿੰਡ ਆਉਂਦੇ ਨੇ, ਲੋਕੀ ਉਹਨਾਂ ਨੂੰ ਬਸ ਸਟਾਰਟਿੰਗ ਦੇ ਦਿਨਾਂ 'ਚ ਯਾਦ ਰੱਖਦੇ ਨੇ, ਤੇ ਜਿਹੜੇ ਲਾਈਕ ਜਿੱਦਾਂ ਟੌਪ 8 ਦੇ ਵਿੱਚ ਆਉਂਦੇ ਨੇ, ਟੌਪ 5 'ਚ ਆਉਂਦੇ ਨੇ, ਇੱਦਾਂ ਲਾ ਲਓ, ਤੇ ਉਹਨਾਂ ਨੂੰ ਲੋਕੀ ਬਹੁਤ ਯਾਦ ਰੱਖਦੇ। ਕਿਉਂ? ਕਿਉਂਕਿ ਉਹਨਾਂ ਦਾ ਟੈਲੈਂਟ ਬੋਲਦਾ ਆ, ਉਹ ਜੋ ਕਰ ਰਹੇ ਨੇ ਉਹ ਲੋਕਾਂ ਤੱਕ ਕਨੈਕਟ ਹੋ ਰਿਹਾ। ਇੱਕ ਕਨੈਕਟੀਵਿਟੀ ਆਡੀਅੰਸ ਨਾਲ ਬਹੁਤ ਜ਼ਰੂਰੀ ਹੁੰਦੀ ਹੈ ਕਿ ਜੇ ਤੁਸੀਂ ਕੁਝ ਪਰਫੋਰਮ ਕਰ ਰਹੇ ਹੋ ਤਾਂ ਤੁਹਾਡਾ ਜਿਹੜਾ ਇਮੋਸ਼ਨ ਹੈ ਉਹ ਉਹਨਾਂ ਤੱਕ ਪਹੁੰਚੇ। ਜੇ ਉਹ ਪਹੁੰਚੇਗਾ ਫਿਰ ਹੀ ਲੋਕੀ ਕਨੈਕਟ ਹੋਣਗੇ ਤੁਹਾਡੇ ਨਾਲ।
ਬਿਲਕੁਲ ਜੀ, ਕਹਿਣ ਦਾ ਮਤਲਬ ਕਿ ਉਹ ਕਨੈਕਟ ਕਿਸੇ ਦੂਸਰੇ ਤਰੀਕੇ ਦੇ ਨਾਲ ਹੁੰਦੇ ਨੇ, ਡਾਇਰੈਕਟ ਦਿਲ ਤੋਂ ਦਿਲ ਦੀ ਗੱਲਬਾਤ ਨਹੀਂ ਹੁੰਦੀ, ਕੁਝ ਹੋਰ ਗੱਲਬਾਤ ਹੁੰਦੀ ਹੈ, ਪਰਦੇ ਪਿੱਛੇ ਲੁਕੀਆਂ ਹੋਈਆਂ ਕੁਝ ਸੱਚਾਈਆਂ ਹੁੰਦੀਆਂ ਨੇ ਕਿ ਉਹ ਲੋਕ ਚੰਗੇ ਟੈਲੈਂਟਡ ਕਲਾਕਾਰਾਂ ਨੂੰ ਛੱਡ ਕੇ ਜਾਂ ਪਛਾੜ ਕੇ ਅੱਗੇ ਆ ਜਾਂਦੇ ਨੇ।
ਜੀ।
ਹੁੰਦਾ ਇੱਦਾਂ?
ਹਾਂ, ਸਮ ਟਾਈਮਸ ਤੇ ਹੁੰਦਾ ਆ, ਬਟ ਸਮ ਟਾਈਮਸ ਇੱਦਾਂ ਵੀ ਹੁੰਦਾ ਕਿ ਕੁਝ ਡਿਜ਼ਰਵਿੰਗ ਵੀ ਹੁੰਦੇ ਨੇ, ਉਹ ਜਾਂਦੇ ਨੇ ਅੱਗੇ। ਬਟ ਕਈ ਟਾਈਮ ਇਹ ਇੱਦਾਂ ਹੁੰਦਾ ਆ ਕਿ ਜਿੱਦਾਂ ਕੋਈ ਡਿਜ਼ਰਵਿੰਗ ਵੀ ਹੈਗਾ, ਉਹ ਅੱਗੇ ਨਹੀਂ ਜਾ ਪਾਉਂਦਾ। ਕੁਛ ਨਾ ਕੁਛ ਤਾਂ ਰੀਜ਼ਨ ਹੋਊਗਾ, ਬਟ ਅਸੀਂ ਹੁਣ ਇੰਨਾ ਕੁਛ ਕਹਿ ਵੀ ਨਹੀਂ ਸਕਦੇ।
ਜੀ ਜੋਤੀ, ਡਾਂਸ ਦੀਆਂ ਬਹੁਤ ਸਾਰੀਆਂ ਵੰਨਗੀਆਂ ਨੇ, ਬੜੇ ਇਹਦੇ ਇੱਕ ਕੀ ਕਹਿੰਦੇ ਹੁੰਦੇ ਕਾਈਂਡਸ ਨੇ ਕਿ ਡਾਂਸ ਇਸ ਪ੍ਰਕਾਰ ਦਾ ਆ, ਡਾਂਸ ਇਸ ਪ੍ਰਕਾਰ ਦਾ ਹੈ ਨਾ।
ਜੀ।
ਤੁਹਾਨੂੰ ਜ਼ਿਆਦਾ ਪਤਾ ਹੋਣਾ, ਕੋਈ ਬੈਲੀ ਡਾਂਸ, ਜੁੰਬਾ ਜਾਂ ਕੋਈ ਕਿਸ ਤਰ੍ਹਾਂ ਦੇ ਵੀ ਹੈ ਨਾ। ਇਹ ਤੁਸੀਂ ਕਿਸ ਵਿਧਾ ਦੇ ਵਿੱਚ ਜ਼ਿਆਦਾ ਆਪਣੇ ਆਪ ਨੂੰ ਸਮਝਦੇ ਹੋ ਕਿ ਮੈਨੂੰ ਇਹ ਡਾਂਸ ਜਿਹੜਾ ਇਹਦੇ ਵਿੱਚ ਮੈਂ ਮਾਹਰ ਹਾਂ, ਇਹਦੇ ਵਿੱਚ ਮੇਰੀ ਮੁਹਾਰਤ ਆ?
ਜੀ, ਉਹਦੇ 'ਤੇ ਮੈਂ ਬਹੁਤ ਸਾਰੇ ਸਟਾਈਲਸ ਕਰਦੀ ਹਾਂ, but jazz funk, belly dance ਅਤੇ ਲਾਈਕ ਬਾਲੀਵੁੱਡ ਵੈਕਿੰਗ, ਇਹ ਸਾਰੀ ਜਿਹੜੀ ਫੋਰਮਸ ਹੈ ਨਾ, ਇਹ ਮੈਨੂੰ ਬਹੁਤ ਪਸੰਦ ਹੈ ਅਤੇ ਆਲਮੋਸਟ ਮੈਂ ਮੇਰੀ ਜਿਹੜੀ ਕੋਰੀਓਗ੍ਰਾਫੀਜ਼ ਹੁੰਦੀ ਆ ਉਹਨਾਂ 'ਚ ਮੈਂ ਬਹੁਤ ਜ਼ਿਆਦਾ ਯੂਜ਼ ਕਰਦੀ ਹਾਂ।
ਜੀ
ਲਾਈਕ ਭੰਗੜਾ ਹੋ ਗਿਆ, ਗਿੱਧਾ ਹੋ ਗਿਆ, ਇਹ ਚੀਜ਼ਾਂ ਵੀ ਮੈਨੂੰ ਬਹੁਤ ਪਸੰਦ ਨੇ, ਡਾਂਸ ਫੋਰਮਸ।
ਜੀ।
ਹਾਂਜੀ।
ਇਹ ਚੀਜ਼ਾਂ ਕਿਉਂਕਿ ਆਪਾਂ ਕੋਈ ਵੀ ਕੰਮ ਕਰਦੇ ਹਾਂ, ਹੁਣ ਜੇ ਆਪਾਂ ਇੱਥੇ ਬੈਠੇ ਹਾਂ, ਗੱਲਬਾਤ ਕਰ ਰਹੇ ਹਾਂ, ਸਾਡਾ ਇੱਕ ਮਕਸਦ ਆ ਕਿ ਰੋਜ਼ੀ ਦਾ ਮਕਸਦ, ਰੋਟੀ ਦਾ ਮਕਸਦ, ਇਕਨੋਮਿਕ ਜੋ ਸਾਡੀਆਂ ਪ੍ਰੋਬਲਮਸ ਹੈਗੀਆਂ ਉਹਨਾਂ ਨੂੰ ਤੁਹਾਡਾ ਇਹ ਡਾਂਸ ਹੱਲ ਕਰ ਦੂਗਾ, ਰੋਟੀ ਦਾ ਮਸਲਾ ਹੱਲ ਹੋ ਜੂ?
ਬਿਲਕੁਲ, ਮੈਂ ਆਪਣੀ ਹੀ ਗੱਲ ਦੱਸਦੀ ਹਾਂ। ਜਿੱਦਾਂ ਕਿ ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਅਤੇ ਸਟਾਰਟਿੰਗ ਦੇ ਵਿੱਚ ਤਾਂ ਮੇਰੀ ਫੈਮਿਲੀ ਨੂੰ ਵੀ ਇਹੀ ਸੀਗਾ ਕਿ ਇਸ ਫੀਲਡ ਦੇ ਵਿੱਚ ਕੁਛ ਨਹੀਂ ਹੈਗਾ, ਤੁਹਾਨੂੰ ਦੱਸਿਆ ਹੀ ਹੈ ਮੈਂ।
ਹੂੰ
ਅਤੇ ਬਟ ਮੈਨੂੰ ਇੱਕ ਨਾ ਲਾਈਕ ਇੱਕ ਬਲੀਵ ਸੀ ਆਪਣੀ ਫੀਲਡ 'ਤੇ, ਆਪਣੀ ਆਰਟ 'ਤੇ, ਆਪਣੀ ਕਾਬਲੀਅਤ 'ਤੇ, ਇੱਕ ਫੇਥ ਸੀ ਕਿ ਮੈਂ ਕਰ ਸਕਦੀ ਹਾਂ।
ਹੂੰ
ਅਤੇ ਜੇ ਤੁਸੀਂ ਠਾਣ ਲਿਆ ਨਾ ਆਪਣੀ ਆਪਣੀ ਆਰਟ ਦੇ ਵਿੱਚ ਕੁਛ ਕਰਨਾ ਆ, ਤੁਹਾਨੂੰ ਭਾਵੇਂ ਤੁਸੀਂ ਅਰਨਿੰਗ ਕਰਨੀ, ਭਾਵੇਂ ਤੁਸੀਂ ਫੇਮ ਬਣਾਉਣਾ ਆਪਣਾ, ਭਾਵੇਂ ਤੁਸੀਂ ਕਿਤੇ ਵੀ ਜਾਣਾ ਵਾ, ਉਹ ਤੁਸੀਂ ਕਰਕੇ ਰਹਿਣਾ ਜੇ ਤੁਹਾਡੇ 'ਚ ਉਹ ਕਾਬਲੀਅਤ ਹੈਗੀ ਹੈ। ਅਤੇ ਬਿਲਕੁਲ ਅਸੀਂ ਰੋਜ਼ੀ ਕਮਾ ਸਕਦੇ, ਮੈਂ ਖੁਦ ਕਮਾ ਰਹੀ ਹਾਂ ਆਪਣੀ ਇਸ ਆਰਟ ਤੋਂ, ਆਪਣੀ ਇਸ ਕਲਾ ਤੋਂ, ਅਤੇ ਜ਼ਰੂਰ ਕਰ ਸਕਦੇ ਹਾਂ।
ਜੀ ਜੀ। ਦੇਖੋ, ਇਹ ਤਾਂ ਚਲੋ ਬਹੁਤ ਵਧੀਆ ਗੱਲ ਹੈ, ਜੇਕਰ ਤੁਹਾਡੀ ਇਹ ਕਲਾ ਤੁਹਾਨੂੰ ਕੁਝ ਦਿੰਦੀ ਹੈ, ਬਹੁਤ ਚੰਗੀ ਗੱਲ ਹੈ।
ਹੂੰ।
ਪਰ ਜੋਤੀ, ਮੇਰੀ ਗੱਲ ਨਾਲ ਤੁਸੀਂ ਵੀ ਸਹਿਮਤ ਹੋਵੋਗੇ ਕਿ ਸਾਊਥ ਤੁਸੀਂ ਵੀ ਜਾ ਕੇ ਆਏ ਹੋ, ਸਾਊਥ ਮੈਂ ਵੀ ਗਿਆ।
ਹਾਂਜੀ।
ਮੈਂ ਸਾਊਥ ਦੀਆਂ ਗਲੀਆਂ ਦੇ ਵਿੱਚ ਘੁੰਮਦਿਆਂ ਹੋਇਆਂ, ਸ਼ਾਇਦ ਤੁਸੀਂ ਵੀ ਦੇਖਿਆ ਹੋਵੇ, ਉਹਨਾਂ ਲੋਕਾਂ ਦੇ ਘਰਾਂ ਦੇ ਬਾਹਰ ਰੰਗੋਲੀ ਬਣੀ ਹੁੰਦੀ ਹੈ।
ਹਾਂਜੀ, ਮੈਂ ਆਪ ਦੇਖੀ ਆ ਰੰਗੋਲੀ, ਹਾਂਜੀ, ਕਾਫੀ ਡੈਕੋਰੇਟ ਕਰਕੇ ਰੱਖਦੇ ਨੇ ਉਹ ਆਪਣੇ ਘਰ ਦੇ ਗੇਟ ਨੂੰ ਬਹੁਤ ਜ਼ਿਆਦਾ।
ਦੇਖੀ? ਮੈਂ ਵੀ ਦੇਖੀ। ਹਾਂ, ਉਹਨਾਂ ਦੇ ਘਰਾਂ ਦੇ ਵਿੱਚੋਂ ਸ਼ਾਮ ਨੂੰ ਜਾਂ ਤੜਕਸਾਰ ਨਿਕਲਦਿਆਂ ਹੋਇਆਂ ਕੰਨਾਂ ਦੇ ਵਿੱਚ ਗਾਉਣ ਦੀਆਂ ਆਵਾਜ਼ਾਂ ਆਉਂਦੀਆਂ। ਉਹ ਧਾਰਮਿਕ ਭਜਨ ਬੰਦਗੀ ਹੋ ਸਕਦੀ ਹੈ, ਹੋਰ ਵੀ, ਕਿਉਂਕਿ ਸਾਨੂੰ ਉਹਨਾਂ ਦੀ ਭਾਸ਼ਾ ਨਹੀਂ ਪਤਾ।
ਹਾਂਜੀ। ਜੀ ਜੀ।
ਉਹ ਗਾਉਣ ਦੀਆਂ ਆਵਾਜ਼ਾਂ ਆਉਂਦੀਆਂ, ਕਿਤੇ ਕਿਤੇ ਘੁੰਗਰੂ ਛਣਕਦੇ ਹੋਏ ਸੁਣਾਈ ਦਿੰਦੇ ਨੇ।
ਹਾਂਜੀ।
ਉਹ ਲੋਕ ਨਾਚ ਗਾਣੇ ਨੂੰ ਇਬਾਦਤ ਸਮਝਦੇ ਨੇ।
ਹਾਂਜੀ ਹਾਂਜੀ।
ਜੇਕਰ ਸਾਊਥ ਦੇ ਵਿੱਚ ਕੁੜੀ ਦਾ ਰਿਸ਼ਤਾ ਹੋਣਾ ਹੋਵੇ ਤੇ ਉਹ ਪਹਿਲਾਂ ਪੁੱਛਦੇ ਆ, ਕੁੜੀ ਨੂੰ ਨੱਚਣਾ ਆਉਂਦਾ, ਕੁੜੀ ਨੂੰ ਗਾਉਣਾ ਆਉਂਦਾ?
ਹੂੰ ਹੂੰ।
ਤੇ ਜੇਕਰ ਜਵਾਬ ਕੁੜੀ ਦਾ ਨਾ ਦੇ ਵਿੱਚ ਹੋਵੇ ਤਾਂ ਕਹਿੰਦੇ ਨੇ ਕਿ ਉੱਥੇ 80, 85, 90% ਰਿਸ਼ਤੇ ਟੁੱਟ ਜਾਂਦੇ ਨੇ। ਸਾਡੇ ਇੱਥੇ ਜੇਕਰ ਕੁੜੀ ਜੋਤੀ ਵਰਗੀ ਨਾਚ ਗਾਣੇ ਦੇ ਵਿੱਚ ਆ ਜਾਂਦੀ ਹੈ ਤਾਂ ਲੋਕ ਉਸ ਨੂੰ, ਉਸ ਦੇ ਕਿੱਤੇ ਨੂੰ ਇਹ ਕਹਿੰਦੇ ਨੇ ਕਿ ਇਹ ਕੰਮ ਸ਼ਰੀਫ ਲੋਕਾਂ ਦਾ ਨਹੀਂ।
ਹਾਂਜੀ।
ਤੁਹਾਨੂੰ ਵੀ ਸੁਣਨੀਆਂ ਪਈਆਂ?
ਜੀ, ਬਿਲਕੁਲ, ਮੈਂ ਵੀ ਸੁਣਿਆ ਇਹ ਗੱਲਾਂ ਤੇ ਸਾਡੇ ਆਂਢ ਗੁਆਂਢ ਦੇ ਕਹਿੰਦੇ ਸੀਗੇ, ਲੈ ਫਲਾਣੇ ਦੀ ਕੁੜੀ ਨੱਚਦੀ ਆ, ਮਤਲਬ ਇਹੋ ਜਿਹੇ ਕੰਮ ਕਰਦੀ ਆ। ਤੇ ਉਸ ਟਾਈਮ ਲਾਈਕ ਮੇਰੀ ਫੈਮਿਲੀ ਕਾਫੀ ਸਪੋਰਟਿਵ ਹੈ ਤਾਂ ਉਹਨਾਂ ਨੇ ਕਾਫੀ ਸਪੋਰਟ ਕੀਤਾ। ਬਟ ਇਹ ਹੈ ਕਿ ਮੈਂ ਵੀ ਇਹ ਚੀਜ਼ਾਂ ਸੁਣੀਆਂ ਆਪਣੀ ਲਾਈਫ ਦੇ ਵਿੱਚ, ਬਹੁਤ ਜ਼ਿਆਦਾ ਸੁਣੀਆਂ। ਲਾਈਕ ਮੇਰੀ ਡਾਂਸ ਨੂੰ ਲੈ ਕੇ, ਡਰੈਸਿੰਗ ਸੈਂਸ ਨੂੰ ਲੈ ਕੇ ਮੈਂ ਬਹੁਤ ਕੁਝ ਸੁਣੀਆਂ ਗੱਲਾਂ, ਲਾਈਕ ਇਹੋ ਜਿਹੇ ਕੱਪੜੇ ਪਾ ਕੇ ਸਟੇਜ 'ਤੇ ਪਰਫੋਰਮ ਕਰੂਗੀ, ਡਾਂਸ ਕਰੂਗੀ, ਲੋਕਾਂ ਨੇ ਕੀ ਕਹਿਣਾ ਤੁਹਾਡੇ 'ਤੇ, ਲਾਈਕ ਤੁਸੀਂ ਤਾਂ ਸਮਾਜ ਵਿੱਚ ਲਾਈਕ ਇੱਦਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਿਣਾ ਕਿ ਤੁਹਾਡੀ ਕੁੜੀ ਡਾਂਸ ਕਰਦੀ ਪਈ ਆ, ਇਹ ਚੰਗਾ ਕੰਮ ਨਹੀਂ ਹੈਗਾ, ਬਹੁਤ ਮਾੜਾ ਕੰਮ ਹੈ। ਇੱਦਾਂ ਬਹੁਤ ਗੱਲਾਂ ਸੁਣੀਆਂ ਮੈਂ ਵੀ।
ਜੀ, ਉਸ ਵੇਲੇ ਦਿਲ ਟੁੱਟਦਾ ਨਹੀਂ ਕਿ ਕਿਹੜੇ ਯਾਰ, ਕਿਉਂ ਮੈਨੂੰ ਤਾਂ ਸੁਣਨੀਆਂ ਪੈ ਰਹੀਆਂ?
ਨਹੀਂ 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 ਨਹੀਂ, ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ, ਕਿਉਂਕਿ ਮੈਨੂੰ ਨਾ ਲੋਕਾਂ ਦੀ ਗੱਲਾਂ ਦਾ ਇੰਨਾ ਕੁ ਵੀ ਫਰਕ ਨਹੀਂ ਪੈਂਦਾ। ਮੈਂ ਆਪਣੇ ਆਪ 'ਤੇ ਪੈਣ ਨਹੀਂ ਦਿੱਤਾ, ਫਰਕ ਨਹੀਂ ਪੈਣ ਦਿੱਤਾ ਉਹਨਾਂ ਦੀ ਗੱਲਾਂ ਦਾ। ਹਮੇਸ਼ਾ ਇਗਨੋਰ ਕੀਤੀ ਉਹਨਾਂ ਦੀ ਗੱਲਾਂ, ਕਿਉਂਕਿ ਮੈਨੂੰ ਆਪਣੀ ਆਰਟ 'ਤੇ ਬਲੀਵ ਹੈ, ਮੈਨੂੰ ਮੇਰੀ ਫੈਮਿਲੀ 'ਤੇ ਬਲੀਵ ਹੈ, ਉਹਨਾਂ ਨੂੰ ਮੇਰੇ 'ਤੇ ਟਰਸਟ ਹੈ। ਬਸ ਮੈਨੂੰ ਇਹੀ ਇੱਕ ਸਟਰੋਂਗ ਪੁਆਇੰਟ ਸੀ ਮੇਰੇ ਲਈ, ਜੋ ਕਿ ਹਜੇ ਵੀ ਹੈ। ਹਜੇ ਵੀ ਮੈਂ ਸੁਣਦੀ ਹਾਂ, ਬਟ ਮੈਂ ਇਗਨੋਰ ਕਰਦੀ ਹਾਂ।
ਜੋਤੀ ਦਾ ਆਦਰਸ਼ ਕੌਣ ਹੈ? ਕੌਣ ਹੈ ਜੋਤੀ ਜਿਹਨੂੰ ਸਾਹਮਣੇ ਰੱਖ ਕੇ ਡਾਂਸ ਕਰਦੀ ਹੈ, ਥਿਰਕਦੀ ਹੈ ਸੰਗੀਤਕ ਧੁਨਾਂ ਦੇ ਉੱਪਰ? ਜਦੋਂ ਤੁਸੀਂ ਨੱਚਦੇ ਹੋ, ਤੁਹਾਡੇ ਦਿਲੋਂ ਦਿਮਾਗ ਦੇ ਵਿੱਚ ਕੌਣ ਨੱਚ ਰਿਹਾ ਹੁੰਦਾ?
ਮੈਂ ਜਦੋਂ ਨੱਚਦੀ ਹਾਂ ਨਾ, ਤੇ ਬਸ ਮੇਰਾ ਇੱਕ ਪਾਸਟ ਹੈ, ਲਾਈਕ ਮੈਂ ਸ਼ੁਰੂਆਤ ਕਿੱਦਾਂ ਕੀਤੀ ਸੀਗੀ, ਮੈਂ ਤੁਹਾਨੂੰ ਸ਼ੇਅਰ ਕਰਦੀ ਹਾਂ।
ਜੀ।
ਸਟਾਰਟਿੰਗ ਵਿੱਚ ਜਿੱਦਾਂ YouTube ਤੋਂ ਡਾਂਸ ਦੇਖ ਲਿਆ, ਠੀਕ ਹੈ, YouTube ਤੋਂ ਸਿੱਖ ਲਿਆ। ਸਟਾਰਟਿੰਗ ਦੀ ਗੱਲਾਂ ਜਦੋਂ ਮੈਂ ਲਾਈਕ ਮੈਨੂੰ ਪਸੰਦ ਸੀ, ਉਦੋਂ ਹੋਬੀ ਸੀ ਮੇਰੀ। ਉਸ ਤੋਂ ਬਾਅਦ ਮੈਂ ਡਾਂਸ ਇੰਡੀਆ ਡਾਂਸ ਵੇਖਿਆ ਤੇ ਉੱਥੋਂ ਨਾ ਮੈਨੂੰ ਇੱਕ ਲਾਈਕ ਮੈਨੂੰ ਸੀ ਕਿ ਇਸ ਸਟੇਜ ਤੇ ਮੈਂ ਵੀ ਜਾਣਾ, ਤੇ ਉਦੋਂ ਦਾ ਫਿਰ ਇੱਕ ਲਾਈਕ ਦਿਲ ਵਿੱਚ ਬਹਿ ਗਿਆ ਕਿ ਨਹੀਂ, ਜਾਣਾ ਹੀ ਜਾਣਾ।
ਹੂੰ
ਤੇ ਫਿਰ ਉਦੋਂ ਮੈਂ ਆਪਣੀ ਜਿਹੜੀ ਟ੍ਰੇਨਿੰਗ ਆ ਉਹ ਸਟਾਰਟ ਕੀਤੀ। 2-3 ਸਾਲ ਮੈਂ ਡਾਂਸ ਸਿੱਖਿਆ ਵਾ। ਮੇਰੇ ਜਿਹੜੇ ਪਹਿਲਾ ਟੀਚਰ ਸੀਗੇ ਰਜਤ ਕੁਮਾਰ, ਰਜਤ ਕੁਰੀਲ ਜੀ, ਉਹ ਸੀਗੇ ਤੇ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗਾਈਡ ਕੀਤਾ, ਬਹੁਤ ਜ਼ਿਆਦਾ ਉਹਨਾਂ ਨੇ ਮੈਨੂੰ ਸਿਖਾਇਆ।
ਹੂੰ ਜੀ
ਤੇ ਉਸ ਤੋਂ ਬਾਅਦ ਫਿਰ ਮੈਂ ਲਾਈਕ ਬੱਚਿਆਂ ਨੂੰ ਸਿਖਾਉਣਾ ਸ਼ੁਰੂ ਕੀਤਾ, ਕਿਉਂਕਿ ਕਹਿੰਦੇ ਨਾ ਜਦੋਂ ਤੁਸੀਂ ਕਿਸੇ ਨੂੰ ਸਿਖਾਉਂਦੇ ਹੋ ਨਾ, ਤੁਹਾਨੂੰ ਆਪ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ ਆ।
ਹੂੰ
ਫਿਰ ਮੈਂ ਸਿਖਾਉਣਾ ਸਟਾਰਟ ਕੀਤਾ। ਪਿਛਲੇ 6 ਸਾਲ ਹੋ ਗਏ ਮੈਂ ਡਾਂਸ ਟੀਚਰ ਹਾਂ, ਲਾਈਕ ਬੱਚਿਆਂ ਨੂੰ ਸਿਖਾ ਰਹੀ ਹਾਂ। ਤੇ ਜਦੋਂ ਮੈਂ ਲਾਈਕ ਜਦੋਂ ਟ੍ਰੇਨਿੰਗ ਲੈ ਰਹੀ ਸੀ ਮੈਂ, ਉਦੋਂ ਇੱਦਾਂ ਸੀ ਕਿ ਮੇਰੀ ਫੈਮਿਲੀ ਦੇ ਵਿੱਚ ਇੱਕ ਸਾਈਕਲ ਹੁੰਦੀ ਸੀ ਜਿਹੜੀ ਕਿ ਮੇਰੇ ਫਾਦਰ ਜੀ ਲੈ ਕੇ ਜਾਂਦੇ ਸੀ, ਤੇ ਹੋਰ ਘਰ 'ਚ ਕੋਈ ਕਨਵੈਂਸ ਨਹੀਂ ਸੀ।
ਹੂੰ
ਤੇ ਮੈਂ ਪੈਦਲ ਹੀ ਜਾਣਾ ਕਾਲਜ ਜਾਂ ਸਕੂਲ ਤੋਂ ਆਉਣਾ, ਸਕੂਲ ਤੋਂ ਆ ਕੇ ਰੋਟੀ ਰਾਟੀ ਖਾ ਕੇ ਫਿਰ ਮੈਂ ਟਿਊਸ਼ਨ ਚਲੇ ਜਾਣਾ। ਟਿਊਸ਼ਨ ਤੋਂ ਵੀ ਪੈਦਲ ਮੈਂ ਕੋਚਿੰਗ ਜਾਣਾ, ਲਾਈਕ ਡਾਂਸ ਕਲਾਸ ਉੱਥੇ ਜਾਣਾ ਮੈਂ, ਫਿਰ ਉੱਥੋਂ ਵੀ ਪੈਦਲ ਹੀ ਘਰੇ ਆਉਣਾ। ਫਿਰ ਮਤਲਬ ਇੱਦਾਂ ਦਾ ਅਪ ਡਾਊਨ ਸੀ। ਜਦੋਂ ਮੈਂ ਡਾਂਸ ਕਰਦੀ ਹਾਂ, ਮੈਨੂੰ ਉਹੀ ਚੀਜ਼ਾਂ ਯਾਦ ਆਉਂਦੀਆਂ ਨੇ ਕਿ ਮਤਲਬ ਉਸ ਚੀਜ਼ ਨੂੰ ਯਾਦ ਕਰਕੇ ਮੈਨੂੰ ਇੰਨੀ ਕੁ ਮੋਟੀਵੇਸ਼ਨ ਮਿਲਦੀ ਹੈ ਨਾ ਕਿ ਉਹ ਮੈਨੂੰ ਹੋਰ ਸਟਰੋਂਗ ਬਣਾਉਂਦੀ ਆਪਣੀ ਇਸ ਆਰਟ ਨੂੰ ਅੱਗੇ ਵਧਾਉਣ ਲਈ।
ਜੀ।
ਜੀ।
ਦੇਖੋ ਜੋਤੀ, ਇਹ ਜ਼ਿੰਦਗੀ ਬੜੀ ਔਖੀ ਹੈ।
ਬਹੁਤ।
ਕਲਾ ਦੀ ਜ਼ਿੰਦਗੀ ਜਿਹੜੀ ਨਾ, ਇਹਨੂੰ ਕੋਈ ਕਲਾਕਾਰ ਹੋਣਾ ਇਹ ਇੱਕ ਕਿਸਮ ਦਾ ਆਪਣੇ ਆਪ ਦੇ ਅੰਦਰ ਇੱਕ ਸਾਧਨਾ ਹੈ।
ਜੀ।
ਔਰ ਸਾਧਨਾ ਸਾਧਨ ਵੇਲੇ ਬੰਦੇ ਨੂੰ ਬਹੁਤ ਕੁਝ ਛੱਡਣਾ ਪੈਂਦਾ ਹੈ, ਗੱਲਾਂ ਵੀ ਸੁਣਨੀਆਂ ਪੈਂਦੀਆਂ, ਕਹਿੰਦੇ ਭੁੱਖਿਆਂ ਵੀ ਰਹਿਣਾ ਪੈਂਦਾ, ਉਨੀਂਦਰਾ ਵੀ ਸਹਿਣਾ ਪੈਂਦਾ। ਦੀਵੇ ਵਿੱਚ ਬੱਤੀ ਵਾਂਗੂ ਬਲਣਾ ਬੜੀ ਔਖੀ ਗੱਲ ਮਿੱਤਰਾ, ਨਾ ਦੁਨੀਆ ਤੇ ਕਿਸੇ ਦਾ ਚੱਲਣਾ। ਤੇ ਜੇਕਰ ਆਪਣਾ ਨਾਮ ਦੁਨੀਆ ਤੇ ਚਲਾਉਣਾ ਹੋਵੇ ਨਾ, ਬਹੁਤ ਕੁਝ ਸਹਿਣਾ ਪੈਂਦਾ, ਜਜ਼ਬ ਕਰਨਾ ਪੈਂਦਾ।
ਜੀ।
ਔਰ ਜਦੋਂ ਤੁਸੀਂ ਇਹ ਜਜ਼ਬ ਕਰਨਾ ਸਿੱਖ ਜਾਓ, ਫਿਰ ਅਸਲ ਵਿੱਚ ਤੁਹਾਡਾ ਆਪਣਾ ਆਪ ਬਾਹਰ ਆਉਣਾ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ।
ਜੋਤੀ ਨੂੰ ਕਦੋਂ ਪਤਾ ਲੱਗਾ ਕਿ ਜੋਤੀ ਹੁਣ ਤੇਰੇ ਅੰਦਰ ਇੱਕ ਡਾਂਸਰ ਪਰਪੱਕ ਹੈਗਾ ਕਿ ਹੁਣ ਤੂੰ ਅੱਗੇ ਵੱਧ ਸਕਦੀ ਹੈ, ਜਿਹੜੇ ਰਾਹ, ਜਿਹੜੇ ਉਦੇਸ਼, ਜਿਹੜੇ ਟੀਚੇ, ਜਿਹੜੇ ਨਿਸ਼ਾਨੇ ਮਿੱਥੇ ਨੇ, ਉਹ ਤੀਰ ਨਿਸ਼ਾਨੇ ਤੇ ਲੱਗ ਸਕਦਾ ਹੈ?
ਜੀ, ਮੈਨੂੰ ਲਾਈਕ ਜਿੱਦਾਂ ਮੇਰੇ ਮੋਮ ਜੀ ਨੇ, ਮੇਰੇ ਮੋਮ ਜੀ ਨੂੰ ਨਾ ਇੱਦਾਂ ਇਹ ਸੀ ਕਿ ਜੋਤੀ, ਇੱਕ ਮਿੰਟ ਬੰਦ ਕਰੂੰਗੇ।
ਜੋਤੀ, ਇਹ ਅੱਥਰੂ ਜਿਹੜੇ ਹੁੰਦੇ ਨੇ ਨਾ, ਇਹ ਤੁਹਾਡੇ ਰਾਹ ਪੱਧਰੇ ਕਰਦੇ ਆ। ਇਹਨਾਂ ਅੱਥਰੂਆਂ ਦੇ ਵਿੱਚ ਕਈ ਵਾਰ ਸਾਡੇ ਨਾ ਬਹੁਤ ਵੱਡੇ ਵੱਡੇ ਦੁੱਖ ਜਿਹੜੇ ਆ ਉਹ ਰੁੜ ਜਾਂਦੇ ਆ। ਇਹਨਾਂ ਅੱਥਰੂਆਂ ਨੇ ਕਈ ਵਾਰ ਪਹਾੜ ਬਣਨਾ ਹੁੰਦਾ ਹੈ।
ਜੀ।
ਇਹ ਜ਼ਿੰਦਗੀ ਦੇ ਵਿੱਚ ਰੋਣਾ ਉਹਨਾਂ ਨੂੰ ਆਉਂਦਾ ਹੈ ਜਿਹੜੇ ਲੋਕ ਅੰਦਰੋਂ ਸੱਚੇ ਹੁੰਦੇ ਆ। ਜਿਹੜੇ ਲੋਕ ਝੂਠੇ ਹੁੰਦੇ ਨਾ, ਉਹ ਰੋਂਦੇ ਨਹੀਂ ਹੁੰਦੇ। ਜੇਕਰ ਤੁਹਾਡੇ ਅੰਦਰ ਕੁਝ ਹੈ, ਕਲਾ ਹੈ, ਤੁਸੀਂ ਅੱਗੇ ਵਧਣਾ ਹੈ, ਤਾਂ ਅੱਜ ਰੋ ਲਿਆ ਤੁਸੀਂ ਸਾਡੇ ਸਾਹਮਣੇ, ਠੀਕ? ਅੱਗੇ ਤੋਂ ਆਪਣੇ ਆਪ ਨੂੰ ਅੰਦਰ ਇੰਨਾ ਸਟਰੋਂਗ ਕਰ ਲਓ ਕਿ ਹੁਣ ਰੋਣਾ ਨਹੀਂ। ਕਈ ਵਾਰ ਲੋਕ ਸਾਡੇ ਅਥਰੂਆਂ ਦਾ ਨਾਜਾਇਜ਼ ਫਾਇਦਾ ਚੱਕ ਜਾਂਦੇ ਆ, ਠੀਕ? ਹਾਂ, ਜ਼ਿੰਦਗੀ ਦੇ ਵਿੱਚ।
ਨਹੀਂ ਨਹੀਂ, ਤੁਹਾਡੀ ਗੱਲ ਤੇ ਮੈਂ ਬਿਲਕੁਲ ਲਾਈਕ ਸਹਿਮਤ ਹਾਂ, ਬਟ ਸਮਟਾਈਮਸ ਇੱਦਾਂ ਹੁੰਦਾ ਕਿ ਤੁਹਾਡੇ ਪਾਸਟ ਇੰਨੇ ਸਟਰੋਂਗ ਹੁੰਦੇ ਨੇ ਕਿ ਤੁਸੀਂ ਆਪਣੇ ਆਪ ਨੂੰ ਰੋਕ ਨਹੀਂ ਸਕਦੇ। ਇਹ ਚੀਜ਼ਾਂ ਹੁੰਦੀਆਂ ਨੇ।
ਜੀ ਜੀ
ਤੇ ਮੰਮਾ ਜੀ ਨੇ ਕਿਹਾ ਸੀਗਾ ਕਿ ਜੋਤੀ, ਮੈਨੂੰ ਵੀ ਇਸ ਸਟੇਜ 'ਤੇ ਲੈ ਕੇ ਜਾਈਂ।
ਹੂੰ
ਤੇ ਜਦੋਂ ਵੀ ਮੈਂ ਡਾਂਸ ਕਰਦੀ ਹਾਂ ਨਾ, ਬਸ ਉਹ ਚੀਜ਼ਾਂ ਸੋਚ ਕੇ ਕਰਦੀ ਹਾਂ ਕਿ ਨਹੀਂ, ਮੈਂ ਇਹਨਾਂ ਨੂੰ ਲੈ ਕੇ ਜਾਣਾ ਉੱਥੇ।
ਹੂੰ ਸਾਡੀਆਂ ਸ਼ੁਭ ਕਾਮਨਾਵਾਂ ਨੇ ਜੋਤੀ ਤੇਰੇ ਨਾਲ। ਪ੍ਰਮਾਤਮਾ ਤੇਰੇ ਇਹਨਾਂ ਹੰਝੂਆਂ ਦਾ ਮੁੱਲ ਪਾਵੇ ਕਿ ਤੂੰ ਜੋ ਸੋਚਿਆ ਹੋਇਆ ਜ਼ਿੰਦਗੀ ਦੇ ਵਿੱਚ ਉਹ ਤੈਨੂੰ ਮਿਲੇ, ਠੀਕ?
Thank you.
ਵੈਸੇ ਤੇਰੇ ਦਿਲ ਦੇ ਕੀ ਖਿਆਲ ਨੇ ਕਿ ਤੂੰ ਬਣਨਾ ਕੀ ਚਾਹੁੰਦੀ ਹੈ, ਕਰਨਾ ਕੀ ਚਾਹੁੰਦੀ ਹੈ?
ਓਕੇ, ਸੋ ਮੇਰਾ ਜਿਹੜਾ ਮੇਨ ਮੋਟਿਵ ਸਟਾਰਟਿੰਗ ਤੋਂ ਰਿਹਾ ਕਿ ਮੈਂ ਇੱਕ ਫੇਮਸ ਕੋਰੀਓਗ੍ਰਾਫਰ ਬਣਨਾ।
ਹੂੰ
ਲਾਈਕ ਮੇਰਾ ਸਟਾਰਟਿੰਗ ਤੋਂ ਮੋਟਿਵ ਇਹੀ ਰਿਹਾ ਕਿ ਲਾਈਕ ਬਾਲੀਵੁੱਡ 'ਚ ਕੰਮ ਕਰਨਾ, ਤੇ ਉਹਦੇ ਲਈ ਮਿਹਨਤ ਕਰ ਰਹੀ ਹਾਂ ਮੈਂ, ਕਿਉਂਕਿ ਇੱਕ ਜਿਹੜੀ ਰਾਹ ਹੁੰਦੀ ਨਾ, ਉਸ ਰਾਹ 'ਤੇ ਚੱਲਣਾ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਇਹ ਚੀਜ਼ਾਂ ਬਹੁਤ ਦੂਰ ਨੇ ਅਜੇ, ਤੇ ਉਹਨਾਂ ਲਈ ਜਾਣ ਲਈ ਇੱਕ ਸਟੈਪ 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 ਮੈਂ ਕ੍ਰੋਸ ਕਰ ਰਹੀ ਹਾਂ।
ਹੂੰ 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 ਬਿਲਕੁਲ ਜੀ, ਸਟੈਪ ਬਾਈ ਸਟੈਪ ਤੁਸੀਂ ਇਸੇ ਤਰ੍ਹਾਂ ਹੀ ਕ੍ਰਾਸ ਕਰਨਾ, ਹਿੰਮਤ ਨਹੀਂ ਹਾਰਨੀ, ਹੌਸਲਾ, ਜਜ਼ਬਾ।
ਹਾਂਜੀ
ਕਹਿੰਦੇ ਸੱਚ ਹੈ ਕਿ ਖੰਭਾਂ ਨਾਲ ਉਡਾਨ ਹੁੰਦੀ ਹੈ, ਪਰ ਮੰਜ਼ਿਲ ਉਹਨਾਂ ਨੂੰ ਮਿਲਦੀ ਹੈ ਜਿਨ੍ਹਾਂ ਦੇ ਇਰਾਦਿਆਂ ਵਿੱਚ ਜਾਨ ਹੁੰਦੀ ਹੈ।
ਹਾਂਜੀ ਹਾਂਜੀ,
ਤੁਸੀਂ ਆਪਣੇ ਇਰਾਦਿਆਂ ਦੇ ਵਿੱਚ ਜਾਨ ਰੱਖੋ, ਮਜ਼ਬੂਤੀ ਰੱਖੋ, ਤੁਹਾਨੂੰ ਮੰਜ਼ਿਲ ਜ਼ਰੂਰ ਮਿਲੇਗੀ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਜੋਤੀ, ਜਿਹੜੇ ਕਿ ਜਦੋਂ ਸਟੇਜ ਤੇ ਨੱਚਦੇ ਨੇ ਤਾਂ ਸਟੇਜ ਵੀ ਆਪ ਨਾਲ ਨੱਚਣ ਲੱਗ ਪੈਂਦੀ ਹੈ। ਇਹਨਾਂ ਦੇ ਪੈਰ ਜਦੋਂ ਥਿਰਕਦੇ ਨੇ ਤਾਂ ਜ਼ਿੰਦਗੀ ਥਿਰਕਣ ਲੱਗ ਪੈਂਦੀ ਹੈ। ਇਹ ਜਦੋਂ ਆਪ ਖੁਦ ਸਟੇਜ ਤੇ ਜਾ ਕੇ ਬਾਹਾਂ ਫੈਲਾ ਕੇ ਜਦੋਂ ਨੱਚਦੇ ਨੇ ਤਾਂ ਕਾਇਨਾਤ ਨੱਚਣ ਲੱਗ ਪੈਂਦੀ ਹੈ। ਜੋਤੀ, ਅੱਜ ਸਾਡੇ ਨਾਲ ਤੁਸੀਂ ਕੁਝ ਭਾਵੁਕ ਪਲ ਸਾਂਝੇ ਕੀਤੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਬਹੁਤ ਸਾਰੀਆਂ ਸ਼ੁਭਕਾਮਨਾਵਾਂ ਤੁਹਾਡੇ ਫਿਊਚਰ ਵਾਸਤੇ।
thank you so much, thank you so much, thank you.
ਸ਼ੁਕਰੀਆ। ਔਰ ਦਰਸ਼ਕੋ, ਤੁਹਾਡਾ ਵੀ ਸ਼ੁਕਰੀਆ ਕਿ ਸਾਡੇ ਨਾਲ ਤੁਸੀਂ ਬਣੇ ਰਹੇ। ਦੇਖਦੇ ਰਹੋ live Punjabi TV. Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.